ਮੈਨੂੰ ਮਾਲੂਮ ਨਹੀਂ ਪਿਆ, ਕੈਮਰਾ ਤੋੜ ਕੇ ਉਹ ਨਿਕਲ, ਇਹ ਕੰਜਰੀ ਮਾਲਕ ਬਣੀ, ਉਹ ਬਣੀ ਹੈ। ਸਾਮਾਨ ਆ ਕੇ ਉਹ ਕਹਿ ਕੰਡਾ ਸਾਰਾ ਕੰਜਰ, ਚੱਲ ਨਿਕਲ ਬਾਹਰ, ਚੱਲ ਨਿਕਲ ਬਾਹਰ, ਘਰ ਵਾਲੇ ਨੇ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਰਾਮਬਾਗ ਪੁਲਿਸ ਜਿੰਦਾਬਾਦ, ਰਾਮਬਾਗ ਪੁਲਿਸ ਜਿੰਦਾਬਾਦ, ਰਾਮਬਾਗ ਪੁਲਿਸ ਜਿੰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ, ਵਕੀਲਾਂ ਦੀ ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ
ਨਹੀਂ ਚਲੇਗੀ। ਰਾਮਬਾਗ ਪੁਲਿਸ ਜਿੰਦਾਬਾਦ।
ਜੀਵਨ।
ਮੇਰਾ ਨਾਮ ਰਿੰਕਾ ਜੇ।
ਤੁਸੀਂ ਰਾਮਬਾਗ ਥਾਣੇ ਪਹੁੰਚੇ, ਕੀ ਮਸਲਾ?
ਮੈਂ ਰਾਮਬਾਗ ਕਟਰਾ ਬਗੀਆ ਨਿਵਾਸੀ ਮਹੱਲੇ ਦਾ, ਮੇਰੀ ਇੱਕ ਡੇਅਰੀ ਫਾਰਮ ਆ, ਉਸ ਉੱਤੇ ਮੈਂ ਸਮਾਨ ਦੇਣ ਗਿਆ ਸੀ ਤੇ ਮੇਰੀ ਕੁਛ ਦੁਕਾਨ ਮਾਲਕਾਂ ਨੇ ਆ ਕੇ ਮੇਰੇ ਮਗਰੋਂ ਮੇਰੀ ਮਾਤਾ ਜੀ ਦੇ ਆ ਕੇ ਹਮਲਾ ਕਰ ਦਿੱਤਾ, ਸਾਰੀ ਦੁਕਾਨ ਤੋੜ ਦਿੱਤੀ। ਅਸੀਂ ਸੀਸੀਟੀਵੀ ਕੈਮਰੇ ਲਵਾਏ ਸੀ, ਇਹਨਾਂ ਨੇ 3 ਦਿਨ ਪਹਿਲੇ ਸਾਨੂੰ ਧਮਕੀ ਦਿੱਤੀ, ਤੇਰੀ ਦੁਕਾਨ ਦੇ ਉੱਤੇ ਆ ਕੇ ਅਸੀਂ ਕਬਜ਼ਾ ਕਰ ਦੇਣਾ, ਤਾਲੇ ਮਾਰ ਦੇਣੇ, ਸਭ ਕੁਝ ਕਰਕੇ ਲੈ ਜਾਣਾ, ਤੂੰ ਵੇਂਹਦਾ ਰਹਿ ਜਾਏਗਾ। ਤੇ ਮੈਂ ਉਸ ਦੇਸ਼ ਵਿੱਚ ਮੈਂ ਕੈਮਰੇ ਲਵਾਏ ਦੁਕਾਨ ਤੇ, ਇਹਨਾਂ ਨੇ ਆ ਕੇ ਅੱਜ ਮੇਰੇ ਮਗਰੋਂ ਮੇਰੀ ਮਾਤਾ ਜੀ ਨੂੰ ਇੰਨੇ ਮੰਦੇ ਮਾੜੇ ਮਾੜੇ ਲਫ਼ਜ਼ ਵਰਤੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਸਾਰਾ ਮੇਰਾ ਮਹੱਲਾ ਮੇਰੇ ਨਾਲ ਖਲੋਤਾ, ਉਹਨਾਂ ਨੂੰ ਇੰਨੀਆਂ ਬਦਸੀਆਂ ਗਾਲਾਂ ਕੱਢੀਆਂ, ਅਸੀਂ ਦੱਸ ਨਹੀਂ ਸਕਦੇ। ਮੇਰੀ ਬੇਨਤੀ ਹੈਗੀ ਉਹਨਾਂ ਉੱਤੇ ਕਾਰਵਾਈ ਤੇ ਕਿਤੇ ਕੈਮਰੇ ਤੋੜ ਕੇ ਸਭ ਕੁਝ ਗੱਲੇ ਵਿੱਚੋਂ 30-35 ਹਜ਼ਾਰ ਰੁਪਏ। ਮੇਰਾ ਨਾਮ ਉਹਨਾਂ ਪਿਤਾ ਜੀ ਦਾ ਨਾਮ ਪੁਰਸ਼ੋਤਮ ਦਾਸ ਹੈ, ਬੇਟੇ ਦਾ ਨਾਮ ਅਮਿਤ ਆ ਤੇ ਮਾਤਾ ਜੀ ਨਾਲ ਨਾਲ ਆਏ ਹੋਏ ਆ।
ਕਿਹਦੇ ਕਿਹਦੇ ਤੁਹਾਡੀ ਦੁਕਾਨ ਤੇ ਹਮਲਾ ਕੀਤਾ ਗਿਆ ਭਾਜੀ?
ਹਾਂਜੀ।
ਕਿੰਨੇ ਜਾਣਿਆਂ ਵੱਲੋਂ ਹਮਲਾ ਕੀਤਾ ਗਿਆ?
ਮੇਰੀ ਦੁਕਾਨ ਤੇ ਪੰਜ ਜਾਣਿਆਂ ਵੱਲੋਂ ਹਮਲਾ ਕੀਤਾ ਗਿਆ, ਪੰਜ ਛੇ ਜਾਣੇ ਸੀ। ਮੈਂ ਦੁਕਾਨ ਤੇ ਨਹੀਂ ਗਿਆ, ਮੇਰੇ ਮਗਰੋਂ ਸਾਰਾ ਮਜਮਾ ਲੱਗਿਆ ਸੀ। ਮੈਂ ਜਾ ਕੇ ਸਾਰੇ ਮਹੱਲੇ ਵਾਲੇ ਮੇਰੇ ਭਰਾਵਾਂ ਨੇ ਸਾਥ ਦਿੱਤਾ, ਮੈਨੂੰ ਭਜਾਇਆ, ਉਦੋਂ ਉਹਨੇ ਮੈਨੂੰ ਵੀ ਫੜ ਲਿਆ ਸੀ। ਮੈਂ ਬੜੀ ਮੁਸ਼ਕਲ ਧੱਕਾ ਮਾਰ ਕੇ ਵੇਖ ਲਓ ਸਾਰੇ ਬਾਜ਼ਾਰ 'ਚ ਭੱਜਦਾ ਥਾਣੇ ਆ ਕੇ ਇਹਨਾਂ ਦੇ ਪੈਰੀਂ ਪਿਆ ਵਾਂ ਕਿ ਮੈਨੂੰ ਬਚਾ ਲਓ, ਮੈਨੂੰ ਬਚਾ ਲਓ ਬਸ।
ਜਿਨ੍ਹਾਂ ਜਿਨ੍ਹਾਂ ਹਮਲਾ ਕੀਤਾ ਉਹਨਾਂ ਦਾ ਨਾਮ ਕੀ?
ਅਮਿਤ ਕੁਮਾਰ, ਪੁਰਸ਼ੋਤਮ ਦਾਸ, ਉਹਨਾਂ ਦੀ ਮਾਤਾ, ਇੱਕ ਉਹਨਾਂ ਦਾ ਵਕੀਲ ਨਾਲ ਮੁੰਡਾ ਆਇਆ ਹੋਇਆ ਹੈ, ਉਹਦਾ ਨਾਂ ਨਹੀਂ ਸਾਨੂੰ ਪਤਾ ਜੀ।
ਕਾਰਨ ਕੀ ਝਗੜੇ ਦਾ?
ਕਾਰਨ ਕੀ ਹੈ, ਅਸੀਂ ਨਾ 70 ਸਾਲ, 60 ਸਾਲ ਤੋਂ ਬੈਠੇ ਹੋਏ ਆ।
ਨਾਲ ਹੈਗਾ।
60 ਸਾਲ ਤੋਂ ਬੈਠੇ ਹਾਂ ਦੁਕਾਨ ਤੋਂ। ਅਸੀਂ ਇਹਨਾਂ ਦੇ ਘਰ ਰੋਜ਼ ਬਿਨ ਨਾਗਾ ਜਾ ਰਹੇ ਦੁਕਾਨ ਤੇ, ਬਾਊ ਜੀ ਸਾਡੇ ਕੋਲ ਕਿਰਾਇਆ ਲੈ ਲਓ, ਇਹ ਸਾਡੇ ਕੋਲ ਕਿਰਾਇਆ ਨਹੀਂ ਲੈ ਰਹੇ। ਬਲਕਿ ਇਹਨਾਂ ਦੇ ਪਿਤਾ ਜੀ ਨੂੰ ਸਾਈਨ ਕੀਤੇ ਗਏ 500 ਰੁਪਏ ਮਹੀਨੇ ਨਾਲ। ਅਸੀਂ ਉਹਨਾਂ ਦੇ ਮੁਤਾਬਕ ਸਾਈਨ ਦਿੱਤੇ, ਤੁਸੀਂ ਜੋ ਵਧਾਉਣਾ ਵਧਾ ਲਓ। ਆਂਦੇ ਨਹੀਂ ਵਧਾਉਣਾ ਹੀ, ਕਬਜ਼ਾ ਕਰਨਾ, ਖਾਲੀ ਕਰਾਣੀ, ਗੁੰਡਾਗਰਦੀ ਨਾਲ ਲੈ ਕੇ ਜਾਣੀ ਦੁਕਾਨ ਤੇਰੇ ਕੋਲ, ਤੈਨੂੰ ਕੁਛ ਨਹੀਂ ਕਹਿਣਾ। ਅਸੀਂ ਸੁੱਟ ਕੇ ਦੁਕਾਨ ਤਾਲੇ ਮਾਰ ਕੇ ਜਾਣਾ, ਇਹੀ ਬਸ ਕਹਿੰਦੇ ਸੀ।
ਤੁਸੀਂ ਰਾਮਬਾਗ ਥਾਣੇ ਆਏ ਜੇ ਤੇ ਪੁਲਿਸ ਕੀ ਕਾਰਵਾਈ ਕੀਤੀ?
ਪੁਲਿਸ ਅੰਦਰ ਕਾਰਵਾਈ ਕਰ ਰਹੀ ਹੈ, ਕਹਿੰਦੇ ਤੁਹਾਨੂੰ ਸਮਝੌਤਾ ਤੇ ਤੁਹਾਨੂੰ ਇਨਸਾਫ ਹੀ ਮਿਲੇਗਾ ਕਹਿੰਦੇ।
ਸਾਨੂੰ ਇਨਸਾਫ ਦਿਓ ਤਾਂ ਨਹੀਂ ਇੱਥੋਂ ਜਾਵਾਂਗੇ।
ਅਸੀਂ ਇਹਨਾਂ ਦੇ ਸਖਤ ਤੋਂ ਸਖਤ ਪਰਚਾ ਕਰਾਇਆ ਜੇ। ਮੇਰੀ ਮਾਤਾ ਵੇਖ ਲਓ ਦੁਕਾਨ ਤੇ ਕੀ ਹਾਲਾਤ ਨਾਲ ਬੈਠੀ ਹੈ, ਉਹਨਾਂ ਨੇ ਇੰਨੀ ਮਾੜੀ ਗਾਲਾਂ ਕੱਢੀਆਂ, ਕੰਡਾ ਤੱਕ ਮੇਰੇ ਤੋੜ ਕੇ ਸਭ ਕੁਝ, ਲੱਤ ਸਾਰੀ ਉਹਨਾਂ ਦੀ ਟੁੱਟੀ ਵੀ, ਉਹ ਵੀ ਸਾਰੇ ਬਿਮਾਰ ਹੈਗੇ, ਤੁਰ ਨਹੀਂ ਸਕਦੇ, ਉੱਥੇ ਕੁਰਸੀ ਤੇ ਬੈਠੇ ਉਸ ਤਰ੍ਹਾਂ।
ਵਿਡੋ ਜਨਾਨੀ ਨਾਲ, ਪਿਤਾ ਜੀ ਹਨੀ ਉਹਨਾਂ ਦੇ।
ਮੇਰੀ ਪਿਤਾ ਜੀ ਵੀ ਨਹੀਂ ਹੈਗੇ ਮੇਰੇ ਸਿਰ ਤੇ, ਮੈਂ ਮਾਤਾ ਜੀ ਨਾਲ ਬੈਠਾ, ਦੋਵੇਂ ਜਾਣੇ ਸੀ।
ਹਾਂਜੀ, ਆਪਣਾ ਨਾਮ?
ਸਵਿਤਾ।
ਕੀ ਹੋਇਆ ਜਿਹੜਾ ਤੁਹਾਨੂੰ ਥਾਣੇ ਆਉਣਾ ਪਿਆ?
ਮੈਂ ਦੁਕਾਨ ਤੇ ਬੈਠੀ, ਇੱਕਦਮ ਮੇਰਾ ਮੁੰਡਾ ਆ ਕੇ ਬੋਲਿਆ, ਤੁਸੀਂ ਹੁੰਦੇ ਕੋਲ ਕੈਮਰੇ ਲਵਾਉਣ ਵਾਲੇ। ਇਹਨੇ ਘਰ ਫੋਨ ਕਰਤੇ, ਸਾਰੀ ਮਾਂ ਵੀ ਆ ਗਈ, ਪਿਓ ਵੀ ਆ ਗਿਆ। ਮਾਂ ਨੇ ਆ ਕੇ ਫਟਾਫਟ ਕੀਤਾ, ਪੁੱਤਰ ਨੇ ਆ ਕੇ ਉੱਪਰ ਬੰਨੇ ਚੜ੍ਹ ਕੇ ਸਾਰੇ ਕੈਮਰੇ ਤੋੜਤੇ, ਤਾਰਾਂ ਸਮੇਤ ਖਿੱਚ ਕੇ। ਮੈਂ ਤਾਂ ਇਕੱਲੀ ਬੈਠੀ, ਕੀ ਕਰਾਂ? ਮੈਂ ਵਿਧਵਾ ਹੈਗੀ ਹਾਂ, ਮੈਂ ਕਿੱਥੇ ਕਰ ਜਾਵਾਂ?
ਕਿੰਨਾ ਕੁ ਨੁਕਸਾਨ ਕਰਕੇ ਗਏ ਦੁਕਾਨ ਤੇ?
ਨੁਕਸਾਨ ਸਾਰਾ ਸਾਰਾ, ਬਹੁਤ ਸਾਰਾ ਨੁਕਸਾਨ ਕਰਕੇ ਗਏ ਆ। ਪੈਸੇ ਵੀ ਘਰ ਖਿੱਚ ਕੇ ਕੱਢ ਕੇ ਲੈ ਗਏ ਆ। ਮੈਨੂੰ ਮਾਰਨ ਦੀ ਧਮਕੀ ਦਿੱਤੀ ਹੈ, ਚੱਲ ਗਸ਼ਤੀ ਹੈ ਬਾਹਰ ਨਿਕਲ ਕੰਦੀ ਕੁੱਤੀ ਹੈ ਮਾਲਕ ਬਣੀ।
ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਆਈ ਕਹਿੰਦਾ ਕਿ ਸਾਨੂੰ ਇਨਸਾਫ ਮਿਲੇ। ਮੈਂ ਕਿੱਥੇ ਜਾਵਾਂ ਦੁਕਾਨ ਛੱਡ ਕੇ? ਮੈਂ ਵਿਧਵਾ ਹੈਗੀ ਆ, ਮੇਰਾ ਮੁੰਡਾ ਇਕੱਲਾ, ਮੈਂ ਰੋਟੀ ਕਿੱਥੋਂ ਖਾਣੀ ਹੈ?
ਤੁਹਾਨੂੰ ਕਿੰਨੇ ਸਾਲ ਹੋ ਗਏ ਦੁਕਾਨ ਤੇ ਰਹਿੰਦੇ ਨੂੰ? ਦੁਕਾਨ ਤੇ ਰਹਿੰਦੇ ਨੂੰ ਕਿੰਨੀ ਦੇਰ ਹੋ ਗਈ ਹੈ?
ਹੋਈ ਹੈ 25 ਸਾਲ, 20 22 ਸਾਲ।
ਮੇਰਾ ਨਾਮ ਰਾਹੁਲ ਮਹਾਜਨ ਹੈ।
ਜੇ ਤੁਹਾਡੇ ਗੁਆਂਢੀ ਆਇਆ ਗਿਆ ਹਮਲਾ ਹੋਇਆ?
ਮੇਰੇ ਗੁਆਂਢੀ ਤੇ ਹਮਲਾ ਹੋਇਆ। ਮੈਂ ਅੱਜ ਆਪਣੀ ਦੁਕਾਨ ਤੇ ਬੈਠਾ ਹੋਇਆ ਸੀ, ਮੈਂ ਵੇਖਣ ਡਿਆ ਸੀ, ਤਿੰਨ ਚਾਰ ਪੰਜ ਮੁੰਡੇ, ਇੱਕ ਉਹਦਾ ਪਿਓ, ਉਹਦੀ ਮਾਤਾ ਜੀ ਆਏ, ਸਾਰਿਆਂ ਨੇ ਆ ਕੇ ਉਹ ਸਾਹਮਣੇ ਲੇਡੀ ਬੈਠੀ ਹੋਈ ਸੀ, ਉਹਦਾ ਘਰ ਵਾਲਾ ਵੀ ਨਹੀਂ ਹੈਗਾ, ਉਹਦਾ ਮੁੰਡਾ ਦੁਕਾਨ ਤੇ ਨਹੀਂ ਸੀਗਾ। ਉਹਨੂੰ ਆ ਕੇ ਕੁੱਟਿਆ, ਮਾਰਿਆ, ਕੁੱਟਿਆ, ਉਹਦੇ ਕਾਊਂਟਰ ਕੈਂਡੀਆਂ ਸਭ ਕੁਝ ਤੋੜੀ ਆ। ਉਹਨੇ ਆਪਣੀ ਬਚਾਅ ਵਾਸਤੇ DVR ਕੈਮਰੇ ਸਭ ਕੁਝ ਲਵਾਏ ਆ। SHO madam ਨੇ ਆਪਣੀ ਮੂੰਹ ਤੋਂ ਕਿਹਾ ਸੀ ਕਿ ਕੈਮਰੇ ਲਵਾਓ ਜੇ ਤੁਹਾਡੀ ਜਾਨ ਨੂੰ ਖਤਰਾ ਹੈਗਾ। ਅਗਲੇ ਨੇ ਕੈਮਰੇ ਲਵਾਏ, ਹਾਲੇ ਤੱਕ ਉਹਦੇ ਪੈਸੇ ਵੀ ਨਹੀਂ ਦਿੱਤੇ। ਉਹ ਕੈਮਰੇ ਤੋੜ ਕੇ DVR ਚੁੱਕ ਕੇ ਲੈ ਗਏ। ਅਗਲੇ ਦੇ ਕੰਡਾ ਤੋੜ ਕੇ, ਕਾਊਂਟਰ ਕਾਂਟਾ ਵੀ ਤੋੜ ਕੇ, ਗਾਲਾਂ ਕੱਢ ਕੇ ਗਈ ਆ ਮਾਂ ਭੈਣ ਦੀ, ਉਹਨਾਂ ਨੂੰ ਗਾਲਾਂ ਕੱਢੀ ਆ। ਗੱਲੇ 'ਚ ਸਾਰੀ ਸੇਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਦੀ ਪਈ ਸੀ, ਉਹ ਵੀ ਗੱਲਾ ਵੀ ਨਹੀਂ ਲੱਭਦਾ ਪਿਆ। DVR ਵੀ ਚੁੱਕ ਕੇ ਲੈ ਗਿਆ ਇਹਨਾਂ ਦਾ ਮੁੰਡਾ, ਜਿਹੜਾ ਕਹਿੰਦਾ ਮੈਂ ਵਕੀਲ ਹੈਗਾ ਵਾਂ। ਉਹ DVR ਚੁੱਕ ਕੇ ਲੈ ਗਿਆ, ਉਹਨੂੰ ਹੱਥੀਂ ਪਿਆ ਵਾ, ਹੱਥੀਂ ਫੜੇ ਵੀਡੀਓ ਵੀ ਹੈਗੀ ਆ, ਵੀਡੀਓ ਵੀ ਸਾਡੇ ਕੋਲ ਹੈਗੀ ਆ।
ਪਹਿਲਾਂ ਵੀ ਕਦੀ ਹਮਲਾ ਕੀਤਾ ਗਿਆ ਉਹਨਾਂ ਵੱਲੋਂ?
ਪਹਿਲੇ 10-15 ਦਿਨ ਪਹਿਲੇ ਆਏ ਸੀ, ਉਦੋਂ ਧਮਕੀਆਂ ਲਾ ਕੇ ਗਏ ਸੀ, ਅਸੀਂ ਧੱਕੇ ਦੇ ਨਾਲ ਤੇਰੀ ਦੁਕਾਨ ਖਾਲੀ ਕਰਾਣੀ ਆ, ਅਸੀਂ ਜੱਜ ਕੋਲ ਨਹੀਂ ਜਾਣਾ, ਅਸੀਂ ਆਪ ਹੀ ਜੱਜ ਹੈਗੇ ਆ, ਅਸੀਂ ਕਚਹਿਰੀ ਕੇਸ ਵੀ ਨਹੀਂ ਲਾਣਾ, ਅਸੀਂ ਤੇਰੀ ਜੁੱਤੀ ਦੇ ਬਲ ਤੇ ਤੁਹਾਡੀ ਦੁਕਾਨ ਖਾਲੀ ਕਰਾਵਾਂਗੇ। 70 ਸਾਲ ਹੋ ਗਿਆ ਸਰ ਦੁਕਾਨ ਨੂੰ ਆਦੀ ਮੁੰਡੇ ਦੀ, ਏਦਾਂ ਥੋੜੀ ਨਾ ਖਾਲੀ ਹੋ ਜਾਏਗੀ। ਗੁੰਡਾਗਰਦੀ ਕੀਤੀ ਆ, ਸਾਫ਼ ਨਜਾਇਜ਼ ਹੋਇਆ ਵਾ।
ਮੰਗ ਕੀ ਕਰਦੇ ਤੁਸੀਂ?
ਅਸੀਂ ਸਾਫ਼ ਇਨਸਾਫ ਕਰਦਾ ਜਾਏ, ਇਹਨਾਂ ਮਾਂ ਪੁੱਤਾਂ ਦੇ ਪਰਚਾ ਹੋਵੇ।
ਦੇਖਿਆ ਜਾਵੇ ਬਾਜ਼ਾਰ ਇੰਨਾ ਵਗਦਾ ਵਾ, ਕੋਈ ਪੁਲਿਸ ਵੱਲੋਂ ਕੋਈ?
ਸਰ, ਇੱਕਦਮ ਹਮਲਾ ਆਇਆ, ਸਾਰੇ ਜਣੇ ਆਪੋ ਆਪਣੀ ਦੁਕਾਨਾਂ ਤੇ ਗਾਹਕਾਂ ਨੂੰ ਅਟੈਂਡ ਕਰਨ ਡਏ ਸੀ। ਇੱਕਦਮ ਜਦੋਂ ਹਮਲਾ ਆਇਆ ਤੇ ਸਾਰੇ ਜਣੇ ਇਕੱਠੇ ਹੋਏ, ਉਹਨੇ ਆਂਦੇ ਕੈਮਰੇ ਤੋੜਤੇ। ਇਹ ਕੋਈ ਬਚਾਅ ਦਾ ਮੌਕਾ ਨਹੀਂ ਹੋਇਆ। ਕੈਮਰਾ ਵੀ ਕਿੱਥੇ ਗਿਆ, DVR ਵੀ ਕਿੱਥੇ ਗਿਆ, ਕਿਸੇ ਨੂੰ ਕੁਝ ਨਹੀਂ ਪਤਾ ਚੱਲਦਾ ਪਿਆ।
ਤੇ ਪੁਲਿਸ ਵੱਲੋਂ ਤੁਹਾਡਾ ਕੀ ਸਹਿਯੋਗ ਕੀਤਾ ਜਾ ਰਿਹਾ?
ਪੁਲਿਸ ਹਲੇ ਤੱਕ ਅੰਦਰ ਚ ਕਰਦੀ ਪਈ ਆ ਸਾਡੇ ਨਾਲ। ਪੁਲਿਸ ਉਸੇ ਵੇਲੇ ਫੋਨ ਕੀਤਾ, ਪੁਲਿਸ ਉਸੇ ਵੇਲੇ ਮੌਕੇ ਤੇ ਆਈ ਆ।
ਤੇ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਸਰ ਇਹੀ ਮੰਗ ਕਰਦੇ ਆ ਕਿ ਇਹਨਾਂ ਨੇ ਪਰਚਾ ਦਰਜ ਕਰੇ, ਜੋ ਜੋ ਹੋਇਆ ਵਾ ਪ੍ਰਸ਼ਾਸਨ ਪੁਲਿਸ ਆਪਣੇ ਵੱਲੋਂ ਜੋ ਬਣਦੀ ਕਾਰਵਾਈ ਉਹ ਕਰੇ। ਜੋ ਗੁੰਡਾਗਰਦੀ ਕੀਤੀ ਇਹਨਾਂ ਨੇ, ਉਹ ਮੁੰਡੇ ਨੂੰ ਕੁੱਟਿਆ ਵਾ, ਉਹਦੀ ਮਾਂ ਨੂੰ ਕੁਝ ਵੀ ਹੋ ਸਕਦਾ ਵਾ।
ਨਾਮ?
ਮੇਰਾ ਨਾਮ ਐਡਵੋਕੇਟ ਅਮਿਤ ਸ਼ਰਮਾ ਜੀ।
ਅਗਰ ਵੀ ਰਾਮਬਾਗ ਥਾਣੇ ਪੁਲਿਸ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਕਿ ਤੁਸੀਂ ਇਹ ਦੁਕਾਨ ਤੇ ਤੋੜ ਭੰਨ ਕੀਤੀ, ਉਹਦਾ ਕੀ ਮਾਮਲਾ ਕੀ ਸਰ?
ਇਹ ਬੇਬੁਨਿਆਦੀ ਬਿਆਨ ਆ ਜੀ ਸਾਰੇ, ਇੱਕ ਮਨਘੜਤ ਕਹਾਣੀ ਆ ਜਿਹੜੀ ਕਿ ਇੱਕ ਸਾਂਝੇ ਤੌਰ ਦੇ ਉੱਤੇ ਕਈ ਲੋਕਾਂ ਦੁਆਰਾ ਗਠਿਤ ਕੀਤੀ ਗਈ ਆ। ਇਸ ਦੇ ਤਹਿਤ ਜਿਹੜੀ ਗੱਲ ਕਰਨ ਵਾਲੀ ਆ, ਮੇਰੀ ਜ਼ਮੀਨ ਆ, ਮੈਂ ਉਸ ਜ਼ਮੀਨ ਦਾ ਮਾਲਕ ਆ, ਮੇਰੇ ਪਿਤਾ ਜੀ ਦੀ ਉਹ ਜ਼ਮੀਨ ਆ ਜਿਹੜੀ ਬਾਏ ਸਾਨੂੰ ਦਾਦਾ ਜੀ ਤੋਂ ਪ੍ਰਾਪਰਟੀ ਮਿਲੀ ਆ। ਇਹ ਬੰਦੇ ਟਰੈਸਪਾਸਰ ਆ, ਇਹਨੇ ਬਿਨਾਂ ਇਜਾਜ਼ਤ ਸਾਡੇ ਕਿਸੇ ਤੋਂ ਬਿਨਾਂ ਪੁੱਛੇ, ਮਕਾਨ ਮਾਲਿਕ ਤੋਂ ਜਾਂ ਕਿਸੇ ਤੋਂ ਵੀ ਬਿਨਾਂ ਪੁੱਛੇ ਇਸ ਬੰਦੇ ਨੇ ਕੈਮਰੇ ਜਿਹੜੇ ਆ ਮੇਰੀ ਕੰਧ ਉੱਤੇ ਲਾਤੇ ਤੇ ਉੱਤੋਂ ਇਹ ਇਲਜ਼ਾਮ ਲਾਏ ਕਿ ਤੁਸੀਂ ਆ ਕੇ ਤੋੜੇ ਕਿਉਂ ਜੇ, ਜਦ ਕਿ ਇੱਕ ਬੰਨੇ ਇਹ ਟਰੈਸਪਾਸਰ ਆ, ਦੂਜੇ ਬੰਨੇ ਇਹ ਕਹਿੰਦਾ ਵਾ ਤੁਸੀਂ ਇਹਨੂੰ ਤੋੜੇ ਕਿਉਂ ਜੇ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿ ਇਹ ਬੰਦਾ ਕਿਹੜੇ ਤਰੀਕੇ ਨਾਲ ਚੱਲਣਾ ਚਾਹੁੰਦਾ। ਇਹ ਖੁਦ ਪੋਕਅਪ ਕਰਦਾ ਕਿ ਅਗਲੇ ਬੰਨੇ ਇਸ ਚੀਜ਼ ਨੂੰ ਐਕਸਲੇਟ ਕੀਤਾ ਜਾਵੇ, ਠੀਕ ਆ। ਨਾ ਇਹਦੇ ਕੋਲ ਕਾਗਜ਼ ਪੱਤਰ, ਨਾ ਇਹਦੇ ਕੋਲ ਕੋਈ ਡਾਕੂਮੈਂਟ, ਨਾ ਕੋਈ ਐਵੀਡੈਂਸ। ਇੱਕ ਮਨ ਘੜਤ ਕਹਾਣੀ ਬਣਾ ਕੇ ਇਹਨੇ ਇਸ ਚੀਜ਼ ਨੂੰ ਸਾਬਤ ਕੀਤਾ ਬਿਨਾਂ ਵਿਦਆਊਟ ਇਹਨੇ ਇੰਟੀਮੇਟ ਕੀਤੇ। 7 ਸਾਲ ਤੋਂ ਇਹਨੇ ਨਾ ਸਾਡੇ ਨਾਲ ਕੋਈ ਲਿਖਤ ਪੜਤ, ਨਾ ਕੋਈ ਗੱਲ ਨਾ ਬਾਤ, ਜਿਹਨੂੰ ਆਪਾਂ ਟਰੈਸਪਾਸਰ ਕਹਿੰਦੇ ਕਾਨੂੰਨੀ ਭਾਸ਼ਾ 'ਚ, ਉਸ ਤਰ੍ਹਾਂ ਆ ਕੇ ਬੈਠਾ। ਹੁਣ ਇਹਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਤੇ ਇਹਨੇ ਅੱਜ ਦੁਪਹਿਰੇ ਮੈਂ ਕੋਰਟ ਦੀ ਪ੍ਰੋਸੀਡਿੰਗ 'ਚ ਹੀ ਇਹਨੇ ਬਿਨਾਂ ਵੇਖੇ ਉੱਥੇ ਕੈਮਰੇ ਅਸੈਂਬਲ ਕਰ ਦਿੱਤੇ ਬਿਨਾਂ ਪੁੱਛੇ, ਜਦ ਕਿ ਜੇ ਤੂੰ ਸਾਡੇ ਤਹਿਤ ਚੱਲਦਾ ਪਿਆ ਤਾਂ ਤੂੰ ਫਿਰ ਕਿੰਨਾ ਪੁੱਛ ਕੇ ਸਾਡੀ ਜਗ੍ਹਾ ਦੇ ਉੱਤੇ ਕੰਧ ਦੇ ਉੱਤੇ ਕਿਵੇਂ ਲਾ ਸਕਦਾ? ਤੇ ਮੈਂ ਐਸਐਚਓ ਸਾਹਿਬ ਨੂੰ, ਅਮਨਦੀਪ ਜੀ ਨੂੰ ਇਹੋ ਗੱਲ ਕਰਾਂਗਾ ਕਿ ਇਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਪਣੀ Bar Association Amritsar, advocate panel, advocate general, ਇਹਨਾਂ ਸਾਰਿਆਂ ਅੱਗੇ ਇਹੋ ਮੰਗ ਕਰਾਂਗਾ ਕਿ ਇਸ ਤੇ ਬੰਦੇ ਤਹਿਤ ਕਾਰਵਾਈ ਕੀਤੀ ਜਾਵੇ, ਜਿਹਦੇ ਵਿੱਚ ਕੁਝ ਇਲਾਕਾ ਨਿਵਾਸੀ ਨੇ ਵੀ, ਉਹਨਾਂ ਦੇ ਵੀ ਬਾਏ ਨੇਮ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਇਸ ਚੀਜ਼ ਉੱਤੇ ਮੈਂ ਇਹ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਚੀਜ਼ ਹੋਈ ਆ ਇਹ ਸਾਰੀ ਦੀ ਸਾਰੀ ਇਹਨਾਂ ਵੱਲੋਂ ਆਪ ਕੀਤੀ ਗਈ। ਇਸ ਚੀਜ਼ ਨੂੰ ਹੈਵੀ ਬਣਾਉਣ ਵਾਸਤੇ ਇਹਨਾਂ ਨੇ ਇੱਕ ਜਿਵੇਂ ਕਹਿੰਦੇ ਨਾ ਆਪਾਂ ਪ੍ਰੈਸ਼ਰ ਪਾਉਣਾ, ਉਸ ਤਰ੍ਹਾਂ ਕੀਤਾ ਗਿਆ।
ਤੇ ਨਹੀਂ ਦੇਖਿਆ ਜਾਵੇ ਸੀਸੀ ਕੈਮਰੇ ਦੀ ਜਿਹੜੀ ਰਿਕਾਰਡਿੰਗ ਸੀ, ਸੀਸੀ ਕੈਮਰਾ ਤੁਹਾਡੇ ਵੱਲੋਂ ਤੋੜਿਆ ਗਿਆ, ਉਹਦੇ ਸੀਸੀ ਉਹਦਾ ਡੀਵੀਆਰ ਚੁੱਕ ਕੇ ਲਿਆਂਦਾ ਗਿਆ, ਉਹਦੇ ਬਾਰੇ?
ਇਹਦੇ ਵਿੱਚ ਹਾਂਜੀ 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 ਇਹਦਾ ਮੈਂ ਜਵਾਬ ਨਹੀਂ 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 ਇਹਦਾ ਮੈਂ ਜਵਾਬ ਦਿੰਦਾ ਜੀ। ਇਹੋ ਜਿਹੀ ਕੋਈ ਚੀਜ਼ ਨਹੀਂ ਹੋਈ ਆ, ਨਾ ਸੀਸੀਟੀਵੀ ਕੈਮਰਾ ਤੋੜਿਆ ਗਿਆ, ਨਾ ਕੋਈ ਇਸ ਤਰ੍ਹਾਂ ਦਾ ਡੀਵੀਆਰ ਲੈ ਕੇ ਗਿਆ ਗਿਆ। ਜੇ ਲੈ ਕੇ ਗਿਆ ਗਿਆ ਵਾ, ਉਹ ਇਹਦੇ ਵੱਲੋਂ ਗਿਆ ਗਿਆ। ਦੂਸਰੇ ਨੰਬਰ ਦੀ ਗੱਲ ਆ, ਇਹਨੇ ਆਪਣੇ ਵੱਲੋਂ ਮਨ ਘੜਤ ਕਹਾਣੀ ਬਣਾਈ ਕਿ ਮੈਨੂੰ ਮਾਰਨ ਤੇ ਪੈ ਗਿਆ, ਜਦ ਕਿ ਕੋਈ ਇਹੋ ਜਿਹੀ ਗੱਲ ਨਹੀਂ ਸੀ। ਇਹ ਕਦੀ ਸਾਡੇ ਮੱਥੇ ਨਹੀਂ ਲੱਗਦਾ ਸੀ, ਨਾ ਸਾਨੂੰ ਇਹ ਮਿਲਦਾ ਸੀ। ਇਹ ਆਪਣੇ ਵੱਲੋਂ ਭੱਜਣ ਦੀ ਕੋਸ਼ਿਸ਼ ਕਰਦਾ ਪਿਆ ਸੀ। ਭੱਜਦੇ ਭੱਜਦੇ ਇਹਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਸੀ ਕਿ ਹੁਣ ਮੈਂ ਇਸ ਚੀਜ਼ ਤੋਂ ਬਚ ਨਹੀਂ ਸਕਦਾ, ਕਿਉਂਕਿ ਕਈ ਪੱਖ ਤੋਂ ਇਹ ਝੂਠਾ ਸਾਬਿਤ ਹੋ ਗਿਆ ਸੀ। That's all.
ਤੁਹਾਡੇ ਕੋਲ ਜਿਹੜੀ ਦਰਖਾਸਤ ਆਈ ਹੈ, ਜਿਹੜਾ ਆਪਣਾ ਬੱਗੀਆਂ ਦੇ ਕੱਟੇ ਕੋਈ ਝਗੜਾ ਹੈ, ਉਹਦੇ ਬਾਰੇ ਕੀ?
ਉਹ ਮੌਕੇ ਤੇ ਗਏ ਆ ਜੀ, ਉਹ ਦੋਨੋਂ ਦਰਖਾਸਤ ਲੈ ਲਈ ਹੈ, ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਦੋਵੇਂ ਪਾਰਟੀਆਂ ਤੁਹਾਡੇ ਕੋਲ ਆਈਆਂ?
ਦੋਨੋਂ ਪਾਰਟੀਆਂ ਆਈਆਂ ਜੀ, ਦੋਨਾਂ ਦੀ ਗੱਲ ਸੁਣਨੇ, ਜੋ ਸਿੱਟਾ ਨਿਕਲੂਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕੀ ਮਸਲਾ ਕੀ ਇਹਨਾਂ ਦਾ?
ਮਸਲਾ ਇਹਨਾਂ ਦਾ ਕੋਈ ਕਿਰਾਏਦਾਰ ਹੈ, ਉਹ ਵੀ 60-70 ਸਾਲ ਤੋਂ ਰਹਿ ਰਹੇ ਨੇ ਤੇ ਉਹ ਪਹਿਲਾਂ ਹੀ ਪਾਰਟੀ ਥਾਣੇ ਬੈਠੀ ਆਣ ਕੇ ਵੀ ਉਹ ਤੇ ਉਹ ਕੈਮਰੇ ਕੂਮਰੇ ਕਹਿੰਦੇ ਲਵਾਉਣੇ ਆ ਆਪਣੀ ਸੇਫਟੀ ਵਾਸਤੇ।
ਨਹੀਂ, ਉਹਨਾਂ ਵੱਲੋਂ ਤਾਂ ਦਾਅਵਾ ਕੀਤਾ ਜਾ ਰਿਹਾ ਦੁਕਾਨ ਦੇ ਉੱਤੇ ਹਮਲਾ ਕੀਤਾ ਗਿਆ, ਤੋੜ ਭੰਨ ਹੋਈ ਹੈ ਤੇ ਕੈਸ਼ ਵੀ
ਇਹ ਦੁਕਾਨ ਤੇ ਤੋੜ ਭੰਨ ਹੋਈ ਹੈ।
ਉਹ ਵੇਖ ਲੱਗੇ ਜਾ ਕੇ ਚੱਲੇ ਆ ਜੀ, ਦਰਖਾਸਤ ਪਹਿਲਾਂ ਲਈ ਹੈ ਨਾ।
ਲਿੱਤਾ ਗਿਆ। ਉਹ ਤੇ ਜਿਹੜੇ ਸੀਸੀ ਕੈਮਰੇ ਵੀ ਤੋੜੇ ਗਏ ਆ ਤੇ ਸੀਸੀ ਕੈਮਰੇ ਡੀਵੀਆਰ ਵੀ ਚੁੱਕ ਕੇ ਲੈ ਕੇ ਗਿਆ ਗਿਆ।
ਉਹ ਚੱਲੇ ਆ ਜੀ, ਵੇਖਣ ਲੱਗੇ ਜਾ ਕੇ, ਵੇਖ ਕੇ ਜੋ ਜੋ ਹੋਊਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਠੀਕ ਹੈ।